ਫਿਰ ਇਹਨਾਂ ਦਾ ਇਲਾਜ ਕਿਵੇਂ ਕਰਾਉਣੇ ਹੋ?
ਇਹਨਾਂ ਦਾ ਇਲਾਜ ਵੀਰ ਜੀ ਘਰੇ ਝਾੜੂ ਪੋਚਾ ਕਰਦੀ ਹਾਂ ਪਿੰਡ 'ਚ, ਫਿਰ ਕਰਾਉਂਦੇ ਆ। ਉਹਨਾਂ ਤੋਂ ਫੜ ਕੇ ਲਿਆਉਣੀ ਹੈਗੀ, ਇਹਨਾਂ ਦੀ ਦਵਾਈ ਦਵਾਉਣੇ ਆ। ਘਰੇ ਘਰੇ ਨੂਣ ਮਿਰਚ ਨਹੀਂ ਹੁੰਦਾ, ਇਹਨਾਂ ਦੀ ਦਵਾਈ ਵਾਸਤੇ ਪੈਸੇ ਲਿਆਉਂਦੇ ਆ।
ਜੋ ਵੀ ਗੁਰੂ ਘਰ ਦੇ ਦਰ ਤੇ ਆਉਂਦਾ, ਉਹ ਕਦੇ ਵੀ ਖਾਲੀ ਨਹੀਂ ਮੁੜਦਾ। ਸਾਨੂੰ ਇੱਕ ਪਰਿਵਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜੋੜਾ ਘਰ ਦੇ ਵਿੱਚ ਮਿਲਿਆ ਸੀ। ਬਈ ਕੀ ਹੋਇਆ ਜੀ ਤੁਹਾਨੂੰ?
ਅਧਰੰਗ ਹੋ ਗਿਆ ਸੀ ਬਈ, ਸਾਲ ਤੋਂ ਉੱਤੇ ਹੋ ਗਿਆ ਜੀ।
ਦਵਾਈ ਕਿੱਥੋਂ ਲਈ ਫਿਰ?
ਕਾਲਾ ਵਾਲੀ ਲਈ ਹੈ ਜੀ।
ਤੁਹਾਡਾ ਬਾਂਹ ਕੰਮ ਨਹੀਂ ਕਰਦੀ?
ਨਾ ਜੀ, ਅੱਜ ਵੀ ਨਹੀਂ, ਬਿਲਕੁਲ ਇੱਕ ਲੱਤ ਵੀ ਨਹੀਂ ਕਰਦੀ ਜੀ, ਜਮੇ ਨਿਹਾਲ ਤੇ ਦਵਾਈ ਬਹੁਤ ਮੁਸ਼ਕਲ ਲਿਆਉਂਦੇ ਆ। ਦਵਾਈ ਤਾਂ ਪੈਸਾ ਸਿਰ ਚੜ ਜਾਂਦਾ, ਲੈ ਕੇ ਚੰਗੇ ਜੀ ਪਿੰਡ ਦੇ ਤੇ ਪਿੰਡ ਪੈਸੇ ਦੇ ਜਾਂਦਾ ਮੈਨੂੰ ਜੀ, ਤੇ ਹੁਣ ਬੁਰਾ ਹਾਲ ਹੋ ਪਿਆ, ਮੁੱਦੇ ਨਹੀਂ ਤੇ ਦਊ ਕਿੱਥੋਂ ਵਾਲਾ। ਗੁਜ਼ਾਰਾ ਬਹੁਤ ਔਖਾ ਜੀ, ਬਹੁਤ ਔਖਾ ਕਰਦੇ ਜੀ।
ਹਾਂ ਵੀਰ ਜੀ, ਮੈਂ ਤਾਂ ਝਾੜੂ ਪੋਚਾ ਕਰਦੀ ਹਾਂ ਘਰਾਂ 'ਚ ਜੀ।
ਇਹਨਾਂ ਨੂੰ ਕੀ ਹੋ ਗਿਆ ਸੀ?
ਇਹਨਾਂ ਨੂੰ ਅਧਰੰਗ ਹੋ ਗਿਆ ਸੀ ਜੀ।
ਕਿੰਨਾ ਚਿਰ ਹੋ ਗਿਆ?
ਇਹਨਾਂ ਨੂੰ ਡੇਢ ਸਾਲ ਦਾ ਨੇੜੇ ਹੋ ਗਿਆ, ਪਰ ਨਵੰਬਰ 'ਚ ਹੋਇਆ। ਪੰਜ ਬੱਚੇ ਹੈ ਜੀ।
ਗੁੱਡੀਆਂ ਕਿੰਨੀਆਂ?
ਚਾਰ ਗੁੱਡੀਆਂ, ਤਿੰਨ ਵਿਆਹਤੀਆਂ, ਇੱਕ ਗੁੱਡੀ ਕੁਮਾਰੀ ਆ। ਹੁਣ ਇਹ ਬੈਠੇ ਨੇ ਘਰੇ।
ਬੇਟਾ ਪੜ੍ਹਦਾ?
ਬੇਟਾ ਪੜ੍ਹੀ ਜਾਂਦਾ ਜੀ।
ਫਿਰ ਇਹਨਾਂ ਦਾ ਇਲਾਜ ਕਿਵੇਂ ਕਰਾਉਣੇ ਹੋ?
ਇਹਨਾਂ ਦਾ ਇਲਾਜ ਵੀਰ ਜੀ ਘਰੇ ਝਾੜੂ ਪੋਚਾ ਕਰਦੀ ਹਾਂ ਪਿੰਡ 'ਚ, ਫਿਰ ਕਰਾਉਂਦੇ ਆ। ਉਹਨਾਂ ਤੋਂ ਫੜ ਕੇ ਲਿਆਉਣੀ ਹੈਗੀ, ਇਹਨਾਂ ਦੀ ਦਵਾਈ ਦਵਾਉਣੇ ਆ। ਘਰੇ ਘਰੇ ਨੂਣ ਮਿਰਚ ਨਹੀਂ ਹੁੰਦਾ, ਇਹਨਾਂ ਦੀ ਦਵਾਈ ਵਾਸਤੇ ਪੈਸੇ ਲਿਆਉਂਦੇ ਆ।
ਚੱਲ ਚੱਲ ਕੋਈ ਨੀ, ਵਾਹਿਗੁਰੂ ਭਲੀ ਕਰੂਗਾ। ਚੱਲ ਕੋਈ ਨਹੀਂ ਬੀਬੀ, ਤੁਸੀਂ ਸਾਡੇ ਮਾਤਾ ਸਮਾਨ ਹੋ, ਕੋਈ ਨਹੀਂ।
ਬਹੁਤ ਔਖਾ ਲੱਗਦਾ ਵੀਰ ਜੀ ਜਦ ਪੈਸੇ ਨਹੀਂ ਹੁੰਦੇ ਕੋਲੇ, ਕੋਈ ਭੈਣ ਭਾਈ ਉਧਾਰੇ ਵੀ ਨਹੀਂ ਦਿੰਦਾ, ਮਸਾਂ ਪੁੱਛ ਕੇ ਲਿਆਉਣੇ, ਕਦੇ ਕਿਸੇ ਤੋਂ ਫੜ, ਕਦੇ ਕਿਸੇ ਤੋਂ ਫੜ। ਦਵਾਈ ਦੋ ਦਿਨਾਂ ਦੀ ਪਈ ਹੁੰਦੀ ਹੈ, ਫਿਰ ਪੈਸੇ ਪੁੱਛਣ ਲੱਗ ਜਾਂਦੇ ਕਿਸੇ ਨੂੰ ਵੀ ਅਸੀਂ ਦਵਾਈ ਲੈ ਕੇ ਆਉਣੀ ਹੈ। ਆਪਦਾ ਘਰੇ ਰੋਟੀ ਨੂੰ ਨਾ ਬਣਾਵਾਂਗੇ, ਸਬਜ਼ੀ ਮਿਰਚਾਂ ਨਾਲ ਖਾ ਲੈਂਦੇ, ਇਹਨੂੰ ਦਵਾਈ ਲੈ ਕੇ ਦਿੰਦੇ ਵੀ ਦਵਾਈ ਦਾ ਇੰਤਜ਼ਾਮ ਕਰੀਏ।
ਦਵਾਈ ਨਹੀਂ ਦਵਾਉਂਦੇ ਫਿਰ ਔਖੇ ਹੁੰਦੇ ਆ ਇਹ।
ਫਿਰ ਇਹਨਾਂ ਨੂੰ ਘਬਰਾਹਟ ਆਉਂਦੀ ਹੈ।
ਚਲੋ ਪਰਮਾਤਮਾ ਮਿਹਰ ਕਰੂਗਾ ਇਹਨਾਂ ਦਾ, ਕਰਦੇ ਆ ਕੋਈ ਇਹਨਾਂ ਦਾ, ਸੰਗਤ ਅੱਗੇ ਬੇਨਤੀ, ਕੋਈ ਹੱਲ ਹੋ ਜਾਊਗਾ ਇਹਨਾਂ ਦਾ। ਕੋਈ ਨਹੀਂ, ਫਿਕਰ ਨਾ ਕਰ, ਵਾਹਿਗੁਰੂ ਦੇ ਦਰ ਤੇ ਬੈਠੀ ਆ, ਉਹਨੇ ਹੀ ਕਰਨਾ। ਜੋ ਵੀ ਇਸ ਵੀਰ ਦੀ ਮਦਦ ਕਰਨੀ ਚਾਹੁੰਦਾ ਹੈ, ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।